ਸੋ ਦੁਨੀਆ ਦੇ ਵਿੱਚ ਵਸਦੇ ਸਾਰੇ ਹੀ ਸਰੋਤਿਆਂ ਨੂੰ ਜੈ ਮਾਤਾ ਦੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਪਹੁੰਚੇ ਹਾਂ ਕੁਰਾਲੀ ਦੇ ਉਸ ਮੇਲੇ ਦੇ ਵਿੱਚ ਜਿੱਥੇ ਮਾਂ ਸ਼ੀਤਲਾ ਦਾ ਦਰਬਾਰ ਹੈ, ਮਾਂ ਮਿਹਰਾਂ ਵਾਲੀ, ਜੋਤਾਂ ਵਾਲੀ, ਲਾਟਾਂ ਵਾਲੇ ਦਾ ਦਰਬਾਰ ਹੈ, ਜਿੱਥੇ ਦੂਰੋਂ ਨੇੜਿਓਂ ਸੰਗਤਾਂ ਆਉਂਦੀਆਂ ਤੇ ਗੁਲਗੁਲੇ ਕਚੌਰੀਆਂ ਦਾ ਪ੍ਰਸ਼ਾਦ ਜਿਹੜਾ ਹੈ ਉਹ ਬਣਾਉਂਦੀਆਂ ਨੇ। ਠੰਡੇ ਝੋਲੇ ਜਿਹੜੇ ਹੈਗੇ ਆ ਉਹ ਮਹਾਮਾਈ ਬਖਸ਼ਦੀ ਹੈ ਤੇ ਉਸ ਠੰਡੇ ਝੋਲਿਆਂ ਦਾ ਆਨੰਦ ਲੈਣ ਦੇ ਲਈ ਸੰਗਤਾਂ ਕੁਰਾਲੀ ਵਿਖੇ ਪਹੁੰਚਦੀਆਂ ਤੇ ਜਿੱਥੇ ਸੰਗਤਾਂ ਦਾ ਬਹੁਤ ਬੋਲਬਾਲਾ, ਉੱਥੇ ਮੰਗਤਿਆਂ ਦੀ ਵੀ ਭੀੜ ਜਿਹੜੀ ਹੈ ਉਹ ਲੱਗੀ ਹੋਈ ਨਜ਼ਰ ਤੁਸੀਂ ਵੇਖ ਸਕਦੇ ਹੋ। ਪਰ ਉਹਨਾਂ ਦੇ ਨਾਲ ਨਾਲ ਕੁਝ ਐਸੇ ਮੰਗਤੇ ਵੀ ਨੇ ਜਿਨ੍ਹਾਂ ਨੇ ਕਿ ਛੋਟੇ ਛੋਟੇ ਬੱਚਿਆਂ ਨੂੰ ਵੀ ਮੰਗਣ ਤੱਕ ਲਾਤਾ ਵਾ। ਇਹ ਸਾਡੇ ਕਿੱਧਰ ਨੂੰ ਲੈ ਕੇ ਜਾ ਰਹੇ, ਸਾਡਾ ਸਮਾਜ ਜਾ ਕਿੱਧਰ ਨੂੰ ਰਿਹਾ, ਕੁਛ ਸਮਝ ਨਹੀਂ ਆਉਂਦੀ ਹੈਗੀ ਵੀ ਇਹ ਕੀ ਹੋ ਕੀ ਰਿਹਾ ਹੈ। ਤੇ ਨਾਲ ਦੀ ਨਾਲ ਦੁਕਾਨਦਾਰਾਂ ਦਾ ਕਾਰੋਬਾਰ ਜਿਹੜਾ ਹੈ ਉਹ ਵੀ ਵੱਧਦਾ ਹੈ। ਬੱਚੇ ਆਪਣੀ ਇੰਜੋਏ ਕਰਦੇ ਨਜ਼ਰ ਆਉਂਦੇ ਨੇ ਤੇ ਸੰਗਤਾਂ ਜਿਹੜੀਆਂ ਬਾਜ਼ਾਰ ਸੇ ਸੜਕ ਦੇ ਉੱਤੇ ਇਹ ਪੀਸੀਆਰ ਵੈਨ ਜਿਹੜੀ ਹੈ ਉਹ ਇੱਕ ਕੱਟ ਦੇ ਉੱਤੇ ਖੜ੍ਹੀ ਹੈ। ਮਾਤਾ ਰਾਣੀ ਦਰਬਾਰ ਦੇ ਬਿਲਕੁਲ ਸਾਹਮਣੇ ਕੱਟ ਹੈ ਤੇ ਉਹ ਕੱਟ ਨੂੰ ਕੰਟਰੋਲ ਕਰਨ ਵਾਸਤੇ, ਭੀੜ ਨੂੰ ਕੰਟਰੋਲ ਕਰਨ ਵਾਸਤੇ ਜ਼ਿਲ੍ਹਾ ਐਸ ਐਸ ਨਗਰ ਕੁਰਾਲੀ ਵੱਲੋਂ ਔਰ ਮੋਹਾਲੀ ਵਾਲਿਆਂ ਦੀ ਟੀਮ ਜਿਹੜੀ ਹੈ ਉਹ ਹਮੇਸ਼ਾ ਤਤਪਰ ਰਹਿੰਦੀ ਹੈ, ਜਿਨ੍ਹਾਂ ਨੂੰ ਕਿ ਕੰਟਰੋਲ ਕਰਨ ਭੀੜ ਨੂੰ। ਇਸ ਟਾਈਮ ਗਿਆਰਾਂ ਵਜੇ ਨੇ, ਜ਼ਿਆਦਾ ਵੀ ਭੀੜ ਨਹੀਂ ਹੈ, ਪਰ ਥੋੜ੍ਹੇ ਸਮੇਂ ਤੋਂ ਬਾਅਦ ਭੀੜ ਇੰਨੀ ਜ਼ਿਆਦਾ ਹੋ ਜਾਣੀ ਹੈ ਕਿ ਇੱਥੇ ਪੈਰ ਰੱਖਣ ਵਾਸਤੇ ਜਗ੍ਹਾ ਨਹੀਂ ਬਚਦੀ। ਤੇ ਪੁਲਿਸ ਨੇ, ਪੰਜਾਬ ਪੁਲਿਸ ਨੇ, ਜਦੋਂ ਆਪਾਂ ਮੋਰਿੰਡੇ ਤੋਂ ਆਉਂਦੇ ਹਾਂ ਫਲਾਈਓਵਰ, ਉੱਥੇ ਵੀ ਨਾਕਾ ਲਾਇਆ ਤੇ ਬੱਤੀਆਂ ਦੇ ਕੋਲ ਕੁਰਾਲੀ ਵੀ ਨਾਕਾ ਲਗਾਇਆ ਤੇ ਉਧਰ ਨੂੰ ਬੜੀਆਂ ਗੱਡੀਆਂ ਦਾ ਆਉਣਾ ਜਾਣਾ ਬਿਲਕੁਲ ਹੀ ਬੰਦ ਕਰ ਦਿੱਤਾ ਗਿਆ ਹੈ। ਤੇ ਤੁਸੀਂ ਵੇਖ ਸਕਦੇ ਹੋ ਗਿਆਰਾਂ ਵਜੇ ਦੇ ਟਾਈਮ ਨੂੰ ਇੰਨੀ ਭੀੜ ਹੈ। ਅਗਰ ਤੁਸੀਂ ਇੱਕ ਡੇਢ ਵਜੇ ਦੀ ਗੱਲ ਕਰੋਗੇ ਤਾਂ ਉੱਥੇ ਇੰਨੀ ਜ਼ਿਆਦਾ ਭੀੜ ਹੋ ਜਾਂਦੀ ਹੈ ਤੇ ਮੱਥਾ ਟੇਕਣ ਵਾਲਿਆਂ ਦਾ ਬੜੀਆਂ ਬੜੀਆਂ ਲਾਈਨਾਂ ਜਿਹੜੀਆਂ ਉਹ ਲੱਗ ਜਾਂਦੀਆਂ, ਕਿਉਂਕਿ ਮਾਂ ਸ਼ੀਤਲਾ ਦੇ ਦਰਬਾਰ ਦੇ ਉੱਤੇ ਜਿਹੜੀ ਵੀ ਸੰਗਤ ਆਉਂਦੀ ਹੈ, ਕੋਈ ਕਿ ਸਾਰਿਆਂ ਦੀਆਂ ਮੁਰਾਦਾਂ ਜਿਹੜੀਆਂ ਮਹਾਮਾਈ ਪੂਰੀਆਂ ਕਰਦੀ ਹੈ। ਤੁਸੀਂ ਵੇਖ ਸਕਦੇ ਹੋ ਕਿ ਇੰਨਾ ਜ਼ਿਆਦਾ ਧੱਕਾ ਮੁੱਕਾ ਜਿਹੜਾ ਹੈ ਉਹ ਦੇਖਣ ਨੂੰ ਮਿਲਦਾ ਹੈ।
ਆਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਮਹਾਮਾਈ ਦਰਬਾਰ ਦੇ ਵਿੱਚ। ਤੇ ਜਿੱਥੇ ਬਾਹਰ ਇੰਨੀ ਜ਼ਿਆਦਾ ਭੀੜ ਹੈ, ਉੱਥੇ ਅੰਦਰ ਵੀ ਮੰਦਿਰ ਦੇ ਵਿੱਚ ਭਗਤ ਜਨ ਜਿਹੜੇ ਹੈਗੇ ਆ ਉਹ ਆਉਂਦੇ ਹੈ, ਨਮਸਤਕ ਹੁੰਦੇ ਹੈ, ਮਾਹੀ ਮਾਈ ਨੂੰ ਬੇਨਤੀਆਂ ਕਰਦੇ ਨੇ, ਅਰਦਾਸਾਂ ਕਰਦੇ ਨੇ ਕਿ ਮਹਾਮਾਈ ਸਾਡਾ ਬੇੜਾ ਬੰਨੇ ਲਾ, ਪਰਿਵਾਰ ਤੇ ਕਿਰਪਾ ਕਰ। ਹੋਰ ਬਹੁਤ ਸਾਰੀਆਂ ਆਪਣੇ ਆਪਣੇ ਹਿਸਾਬ ਦੇ ਨਾਲ ਸਾਰੇ ਜਣੇ ਮੰਨਤਾਂ, ਮੁਰਾਦਾਂ, ਬੇਨਤੀਆਂ ਇਹ ਸਾਰੀਆਂ ਕਰਦੇ ਨੇ। ਤੇ ਇੱਕ ਗੱਲ ਬੜੀ ਗੌਰ ਕਰਨ ਵਾਲੀ ਹੈ ਕਿ ਜਿੱਥੇ ਮਹਾਮਾਈ ਦਰਬਾਰ ਦੇ ਵਿੱਚ ਕੋਈ ਘੰਟੀ ਵਜਾ ਕੇ, ਕੋਈ ਕਿਸੇ ਤਰੀਕੇ ਦੇ ਨਾਲ
ਬੋਲ ਸੱਚੇ ਦਰਬਾਰ ਕੀ ਜੈ।
ਇਹ ਆਪਣੇ ਮਨ ਨੂੰ ਸਮਝਾਉਂਦੇ ਨੇ, ਮਹਾਮਾਈ ਦੇ ਵੱਲ ਜੋੜਦੇ ਨੇ। ਜਿੱਥੇ ਸੰਗਤਾਂ ਦਰਬਾਰ ਦੇ ਵਿੱਚੋਂ ਨਮਸਤਕ ਹੁੰਦੀਆਂ, ਉੱਥੇ ਹੀ ਬਾਜ਼ਾਰਾਂ ਦੀ ਭੀੜ ਜਿਹੜੀ ਹੈ ਉਹ ਤੁਸੀਂ ਵੇਖ ਸਕਦੇ ਹੋ। ਦੁਕਾਨਾਂ ਇੰਨੀਆਂ ਜ਼ਿਆਦਾ ਲੱਗੀਆਂ, ਕੋਈ ਸੌ ਰੁਪਏ ਦੀ ਸੇਲ ਦੇ ਵਿੱਚ ਗੱਲ ਕਰਦਾ ਹੈ, ਕੋਈ ਪੰਜਾਹ ਰੁਪਏ ਸੇਲ ਦੇ ਵਿੱਚ ਗੱਲ ਕਰਦਾ ਹੈ। ਕਈ ਐਸੇ ਵੀ ਨੇ ਜਿਹਨੇ ਬੱਚੇ ਪਾਲਣ ਵਾਸਤੇ ਇਹ ਛੋਟੀ ਛੋਟੀਆਂ ਦੁਕਾਨਾਂ ਜਿਹੜੀਆਂ ਆਪਣੀਆਂ ਲਗਾ ਰੱਖੀਆਂ, ਟੋਕਰੀ ਦੇ ਵਿੱਚ ਖਿਡੌਣੇ ਪਾ ਕੇ ਉਹਨਾਂ ਖਿਡੌਣਿਆਂ ਨੂੰ ਵੇਚ ਕੇ ਆਪਣਾ ਗੁਜ਼ਾਰਾ ਕਰਨਾ ਹੁੰਦਾ ਹੈ। ਪਰ ਇੱਕ ਗੱਲ ਵੇਖੀ ਹੈ ਕਿ ਜਿੰਨੀਆਂ ਦੁਕਾਨਾਂ ਨੇ ਉਨੀਆਂ ਦੁਕਾਨਾਂ 'ਤੇ ਭੀੜ ਵੀ ਹੈ। ਸੇਵਾਦਾਰ ਜਿਹੜੇ ਹੈਗੇ ਮੋਢਿਆਂ 'ਤੇ ਲੈ ਕੇ ਸਮਾਨ ਆਪਣਾ ਉੱਧਰ ਇੱਧਰ ਘੁੰਮਦੇ ਨਜ਼ਰ ਆਉਂਦੇ ਹੈ ਤੇ ਪੰਜਾਬ ਪੁਲਿਸ ਦੇ ਨੌਜਵਾਨ ਜਿਹੜੇ ਹੈਗੇ ਮੁਸਤੈਦ ਨਜ਼ਰ ਆਉਂਦੇ ਉੱਥੇ, ਜਿਹੜੇ ਕਿ ਮਹਾਮਾਈ ਨੂੰ ਹੱਥ ਜੋੜ ਕੇ ਬੇਨਤੀਆਂ ਕਰਦੇ ਕਿ ਮਹਾਮਾਈ ਆਪ ਜੀ ਤੇ ਵੱਡਾ ਕੋਈ ਨਹੀਂ ਹੈ, ਆਪ ਜੀ ਤੇ ਬਰਾਬਰ ਕੋਈ ਨਹੀਂ ਹੈ। ਸੋ ਇਹੋ ਜਿਹੀਆਂ ਅਰਦਾਸਾਂ ਬੇਨਤੀਆਂ ਜਿਹੜੀਆਂ ਹੈ ਉੱਥੇ ਪੂਰੀਆਂ ਹੁੰਦੀਆਂ ਨੇ, ਅਰਦਾਸਾਂ ਪੂਰੀਆਂ ਹੁੰਦੀਆਂ। ਤੁਸੀਂ ਵੇਖ ਸਕਦੇ ਹੋ ਕਿ ਦਰਬਾਰ ਦੇ ਉੱਤੇ ਸੰਗਤ ਆਉਣ ਵਾਲੀ ਨੰਗੇ ਪੈਰੀ, ਚਾਹੇ ਬਜ਼ੁਰਗ ਹੋਵੇ, ਚਾਹੇ ਕੋਈ ਨੌਜਵਾਨ ਹੋਵੇ, ਚਾਹੇ ਕੋਈ ਬੁੱਢਾ ਹੋਵੇ, ਇਹਦੇ ਵਿੱਚ ਉਮਰ ਦਾ ਲਿਹਾਜ਼ ਜਿਹੜਾ ਹੈ ਬਿਲਕੁਲ ਵੀ ਨਹੀਂ ਹੈ ਕਿਤੇ ਵੀ। ਤੇ ਢੋਲੀ ਜਿਹੜੇ ਹੈਗੇ ਆ ਉਹ ਵੀ ਆਪਣਾ ਕਾਰੋਬਾਰ ਚਲਾਉਣ ਵਾਸਤੇ ਮਹਾਮਾਈ ਦਰਬਾਰ 'ਤੇ ਪਹੁੰਚਦੇ ਹੈ। ਜਿੱਥੇ ਦਾਤੀ ਰਾਣੀ ਠੰਡੇ ਝੋਲੇ ਬਖਸ਼ਦੀ ਹੈ, ਉੱਥੇ ਦੁਕਾਨਦਾਰ ਦੁਕਾਨਦਾਰਾਂ ਨੂੰ ਵੀ ਰੱਜਵਾਂ ਭਰਵਾਂ ਪਿਆਰ ਜਿਹੜਾ ਹੈ ਸੰਗਤ ਵੱਲੋਂ ਮਿਲਦਾ ਹੈ। ਬਹੁਤ ਸਾਰੇ ਖਰੀਦਦਾਰ ਜਿਹੜੀ ਹੈਗੀ ਆ ਉਹ ਆਪਣੇ ਕਰਕੇ ਜਾਂਦੇ ਹੈ। ਸ੍ਰੀ ਸ਼ੀਤਲਾ ਮਾਤਾ ਮੰਦਿਰ ਕੁਰਾਲੀ, ਇਹ ਕੁਰਾਲੀ ਤਾਂ ਉਹ ਸਥਿਤ ਮੰਦਿਰ ਹੈ ਜਿੱਥੇ ਇੱਕ ਨਹੀਂ ਹਜ਼ਾਰਾਂ ਵਾਰੀ
ਵੀਹ ਰੁਪਏ ਸਾਡੇ ਭਾਈ ਸਾਹਿਬ
ਹਜ਼ਾਰਾਂ ਵਾਰੀ ਇੱਥੇ ਸੰਗਤ ਆਉਂਦੀ ਹੈ ਤੇ ਇਹ ਭੀੜ ਜਿਹੜੀ ਹੈ ਮਹਾਮਾਈ ਦਰਬਾਰ 'ਤੇ ਇਸੇ ਤਰ੍ਹਾਂ ਲੱਗੀ ਰਹਿੰਦੀ ਹੈ, ਕਿਉਂਕਿ ਮਹਾਮਾਈ ਨੂੰ ਮੰਨਣ ਵਾਲੇ ਬਹੁਤ ਨੇ ਕਿ ਮਾਂ ਨੂੰ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ, ਮਾਂ ਨੂੰ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ। ਉਹਨਾਂ ਦੀ ਬੇੜੀ ਕਦੇ ਨਹੀਂ ਅੜਦੀ ਜਿਹੜੇ ਮਹਾਮਾਈ ਦਰਬਾਰ 'ਤੇ ਆ ਕੇ ਝੁੱਕ ਜਾਂਦੇ ਨੇ। ਤੇ ਉਹ ਉਸੀ ਤਰ੍ਹਾਂ ਸੰਗਤਾਂ ਜਿਹੜੀਆਂ ਹੋ ਹੋ ਆ ਕੇ ਦਰਬਾਰ 'ਤੇ ਪਹੁੰਚਦੀਆਂ। ਤੋ ਕਿਸੇ ਤਰ੍ਹਾਂ ਦੇ ਵੀ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ, ਤੋ ਲੰਗਰ ਪ੍ਰਸ਼ਾਦ ਤੋਂ ਲੈ ਕੇ ਸਾਰਾ ਇੰਤਜ਼ਾਮ ਜਿਹੜਾ ਹੈ ਉਹ ਕਰ ਦਿੱਤਾ ਗਿਆ ਹੈ। ਤੇ ਸਾਰਿਆਂ ਨੂੰ ਇੱਕ ਵਾਰੀ ਫਿਰ ਜਾਣੀ ਕਿ ਮੈਂ ਮੈਂ ਤੁਹਾਡਾ GURMAIL DUGRI P B ਬਾਰਾਂ UPDATE ਰੋਪੜ ਤੋਂ ਸਾਰਿਆਂ ਨੂੰ ਮੇਰੇ ਵੱਲੋਂ ਇੱਕ ਵਾਰੀ ਫਿਰ ਤੋਂ ਜੈ ਮਾਤਾ ਦੀ।
ਦਸ ਰੁਪਏ ਗੁਪਤ ਦਾਨ, ਵੀਹ ਰੁਪਏ ਹੋਰ ਗੁਪਤ ਦਾਨ, ਪੰਜਾਹ ਰੁਪਏ ਗੁਪਤ ਦਾਨ, ਵੀਹ ਰੁਪਏ ਹੋਰ ਗੁਪਤ ਦਾਨ। ਮਹਾਮਾਈ ਉਹਨਾਂ ਦਾ ਬੱਚੇ ਤੋਂ ਪਿੰਡ ਸਰਦਾਰ ਸੌ ਰੁਪਏ ਗੁਪਤ ਦਾਨ, ਦਸ ਰੁਪਏ ਹੋਰ ਗੁਪਤ ਦਾਨ, ਵੀਹ ਰੁਪਏ ਗੁਪਤ ਦਾਨ, ਪੰਜਾਹ ਰੁਪਏ ਗੁਪਤ ਦਾਨ। ਸਾਡੇ ਭਾਈ ਸਾਹਿਬ, ਪ੍ਰਸ਼ਾਸਨ ਵੱਲੋਂ ਬੇਨਤੀ ਹੈ ਜੀ, ਗਹਿਣੇ ਗੱਟਿਆਂ ਦਾ, ਪਰਸਾਂ ਦਾ, ਮੋਬਾਈਲਾਂ ਦਾ ਧਿਆਨ ਰੱਖੋ ਜੀ। ਪੁਲਿਸ ਥਾਣਾ ਸਿਟੀ ਕੁਰਾਲੀ ਵੱਲੋਂ ਅਤੇ ਪ੍ਰਸ਼ਾਸਨ ਵੱਲੋਂ ਇਹ ਬੇਨਤੀ ਹੈ। ਪੰਜਾਹ ਬੱਚਿਆਂ ਦੇ ਨਾਂ ਤੇ ਪੰਜਾਹ ਰੁਪਏ, ਵੀਹ ਰੁਪਏ, ਵੀਹ ਰੁਪਏ ਗੁਪਤ ਦਾਨ।